ਲੈ ਗੁਰਜੀਤ ਭੈਣ, ਤੈਨੂੰ ਕੀ ਪਤਾ ਹੋਵੇ, ਸੁੱਖ ਦੀ ਨੀਂਦ ਸੁੱਤੀ ਆ ਮੈਂ ਰਾਤੀ ਕਿੰਨੇ ਦਿਨਾਂ ਬਾਅਦ।
ਮੈਂ ਤੇ ਭੈਣ ਤੈਨੂੰ ਪਹਿਲਾਂ ਹੀ ਕਿਹਾ ਸੀਗਾ, ਕੁੜੀ ਵਿਆਹ ਦੇਂਗੀ ਤੇ ਤੂੰ ਵੀ ਸੌਖੀ ਹੋ ਜਾਏਂਗੀ। ਵਧੀਆ ਹੋ ਗਿਆ ਨਾ, ਚੱਲ ਕੁੜੀ ਵੀ ਆਪਣੇ ਘਰ ਖੁਸ਼ ਰਹੂਗੀ ਤੇ ਤੂੰ ਵੀ ਆਪਣੇ ਘਰ ਖੁਸ਼।
ਆਹ ਤਾਂ ਗੱਲ ਤੇਰੀ ਸਹੀ ਐ। ਆ ਭਾਜੀ ਵੇਖ ਲਾ ਤੇਰੇ, ਵਿਆਹ ਕੀ ਕੁੜੀ ਦਾ ਕੀਤਾ, ਫੇਰ ਮੈਨੂੰ ਕੱਲਿਆਂ ਛੱਡ ਕੇ ਚਲ ਗਏ ਨੇ। ਕਹਿੰਦੇ ਮੈਨੂੰ ਤਾਂ ਕੰਮ ਬਾਹਰ ਦਾ ਹੀ ਵਾਰਾ ਖਾਂਦਾ ਵੈ, ਇੱਥੇ ਨਾ ਦੁਕਾਨਾਂ ਚੱਜ ਨਾਲ ਮਿਲਣ ਨਹੀਂ ਹੁੰਦੀਆਂ। ਜਿਹੜੇ ਭਾਅ ਹੀ ਵੇਚਤੀਆਂ ਨੇ, ਉਹ ਭਾਅ ਥੋੜੀ ਹੁਣ ਮਿਲ ਜਾਣੀਆਂ। ਹੁਣ ਤਾਂ ਅੱਗ ਲੱਗੀ ਪਈ ਐ ਪ੍ਰਾਪਰਟੀ ਨੂੰ ਵੀ।
ਲੈ ਭੈਣ ਜੀ, ਤੁਹਾਨੂੰ ਵੀ ਕਿਹਾ ਸੀ, ਜਿੱਥੇ ਤੁਹਾਨੂੰ ਹੈਲਪ ਦੀ ਲੋੜ ਆ ਦੱਸੋ, ਅਸੀਂ ਤੁਹਾਡੇ ਨਾਲ ਖੜੇ ਆ।
ਨਾ, ਨਾ।
ਤੁਸੀਂ ਕਿਉਂ ਘਬਰਾਉਂਦੇ? ਤੁਸੀਂ ਇਕੱਲੇ ਕਿੱਦਾਂ ਕੁੜੀ ਨੂੰ ਸੰਭੋਗੇ ਨਿੱਕੀ ਜਿਹੀ ਨੂੰ?
ਨਹੀਂ, ਨਹੀਂ, ਕੋਈ ਗੱਲ ਨਹੀਂ, ਉਹ ਤਾਂ ਸੁੱਤੀ ਹੋਈ ਜੇ। ਐਵੇਂ ਮੈਂ ਕਹਾਂ ਸੁੱਤੀ ਪਈ ਐ ਆਰਾਮ ਨਾਲ। ਵਾਹਵਾ ਮੈਂ ਧੁੱਪੇ ਉਹਦੀ ਮਾਲਿਸ਼ ਕਰਤੀ ਸੀ, ਤੇ ਹੁਣ ਸੁੱਤੀ ਹੋਈ ਐ। ਮੈਨੂੰ ਸਗੋਂ ਹੈਗਾ ਸੀ, ਬੜਾ ਦਿਲ ਕਰਦਾ ਪਿਆ ਸੀ ਕਿ ਮੈਂ ਨਾ ਤੁਹਾਡੇ ਵੱਲ ਆ ਜਾਂ ਥੋੜੀ ਦੇਰ ਵਾਸਤੇ, ਘਰ ਨਾ ਦਿਲ ਜਿਹਾ ਵੀ ਨਹੀਂ ਸੀ ਲੱਗਣ ਡਿਆ ਮੇਰਾ।
ਕੋਈ ਗੱਲ ਨਹੀਂ, ਤੁਸੀਂ ਆ ਜਾਇਆ ਕਰੋ, ਸਗੋਂ ਵਧੀਆ ਵਾ, ਤੁਹਾਡਾ ਵੀ ਵਧੀਆ ਟਾਈਮ ਪਾਸ ਹੋ ਜਾਇਆ ਕਰੂ, ਨਾਲੇ ਨਿੱਕੇ ਨਿੱਕੇ ਦੋਵੇਂ ਭੈਣ ਭਰਾ ਇਕੱਠੇ ਵਿਆਹ ਖਲੋਇਆ ਕਰਨਗੇ, ਖੇਡਿਆ ਕਰਨਗੇ, ਨਿੱਕੀਆਂ ਨਿੱਕੀਆਂ ਗੱਲਾਂ ਟਿਕਾਣੀਆਂ ਹੋ ਜਾਇਆ ਕਰਨਗੇ, ਹੈਂ। ਕਦੀ ਇੱਕ ਰੋ ਪਿਆ ਤੇ ਕਦੀ ਇੱਕ ਚੁੱਪ ਹੋ ਗਿਆ, ਹੈਂ।
ਵੈਸੇ ਭੈਣ ਜੀ, ਇੱਕ ਗੱਲ ਕਵਾਂ, ਤੁਹਾਡੀਆਂ ਦੇਣੀਆਂ ਨਹੀਂ ਦੇ ਸਕਦੀ। ਆਂਢ ਗੁਆਂਢ ਨਾ ਮੈਨੂੰ ਬਹਾਨੇ ਨਾਲ ਪੁੱਛਣ ਡਿਆ ਸੀ, ਬੜੇ ਤੁਸੀਂ ਕੱਪੜੇ ਸ਼ੱਪੜੇ ਪਾਏ, ਬੜੇ ਬੈਗ ਫੜੇ ਸੀ, ਪਰਸੋਂ ਕਿੱਥੇ ਨਿਕਲੇ ਸੀ? ਮੈਂ ਨਾ ਕਿਸੇ ਦੇ ਕੰਨੀਂ ਕੋਈ ਆਵਾਜ਼ ਪਾਈ ਨਹੀਂ।
ਬੜਾ ਵਧੀਆ ਕੀਤਾ ਜੀ ਭੈਣ ਜੀ। ਬਾਕੀ ਤੁਸੀਂ ਅਹਿਸਾਨਾਂ ਵਾਲੀ ਗੱਲ ਨਾ ਕਰਿਆ ਕਰੋ। ਜਿੱਥੇ ਭੈਣ ਭਰਾ ਹੋਣ ਨਾ, ਉੱਥੇ ਅਹਿਸਾਨ ਨਹੀਂ ਹੁੰਦਾ, ਉਹ ਭੈਣ ਭਰਾ ਤੇ ਪਿਆਰ ਹੁੰਦਾ ਵਾ। ਤੇ ਜੇ ਤੁਹਾਡੀ ਧੀ ਤੇ ਸਾਡੀ ਵੀ ਤੇ ਧੀ ਸੀ ਨਾ, ਧੀ ਮੰਨਿਆ ਸੀ ਉਹਨੂੰ।
ਨਹੀਂ, ਨਹੀਂ, ਬਿਲਕੁਲ।
ਤੇ ਇਹ ਗੱਲ ਤੁਸੀਂ ਵਧੀਆ ਕੀਤੀ, ਆਂਢ ਗੁਆਂਢ ਨੂੰ ਨਾ ਪਤਾ ਲੱਗਣ ਦਿਓ।
ਮੈਂ ਤੇ ਬਸ, ਬਸ, ਪਹਿਲਾਂ ਵੀ ਭੈਣ ਜੀ ਕਿਹਾ ਜਾਵੇ ਤੇ ਨਜ਼ਰਾਂ ਹੀ ਖਾ ਗਈਆਂ।
ਪਤਾ ਨਾ ਨਜ਼ਰਾਂ ਹੀ ਖਾ ਜਾਂਦੀਆਂ।
ਇਹ ਇੰਨਾ ਸੌਖਾ ਘਰ ਕਿੱਥੋਂ ਮਿਲ ਗਿਆ, ਯੇ ਵੋ। ਬਾਅਦ ਚ ਬੰਦੇ ਦੀਆਂ ਕਮੀਆਂ ਤੇ ਬਾਅਦ ਚ ਨਜ਼ਰ ਆਉਂਦੀਆਂ ਨਾ, ਪਹਿਲਾਂ ਤੇ ਨਜ਼ਰ ਤੇ ਹੀ ਗੱਲ ਆਉਂਦੀ ਕਿ ਬੰਦੇ ਨੇ ਨਜ਼ਰ ਲਾਤੀ ਹੈ। ਮੈਂ ਨਾ ਤੁਹਾਨੂੰ ਕਹਿਣਾ ਸੀ ਕਿ ਸੇਵਕ ਨੂੰ ਕਹੋ ਇੱਕ ਵਾਰੀ ਜਰਾ ਕਚਹਿਰੀ ਹੋ ਕੇ ਆਵੇ। ਮੇਰੇ ਸੁਣਨ ਚ ਆਈ ਹੈ ਕਿ ਉਹਨਾਂ ਨੇ ਬੇਲ ਬੂਲ ਕਰਾ ਲਈ ਆਪਣੀ।
ਕੋਈ ਗੱਲ ਨਹੀਂ, ਸੇਵਕ ਵੀ ਜਰਾ ਕੁ ਕੰਮ ਗਿਆ ਵਾ, ਆਉਂਦਾ ਹਾਂ ਤੇ ਮੈਂ ਉਹਦੇ ਨਾਲ ਕਰਦੀ ਗੱਲ।
ਗੱਲ ਪਤਾ ਕੀ ਹੈ, ਡਰਨ ਵਾਲੀ ਤਾਂ ਮੈਨੂੰ ਕੋਈ ਗੱਲ ਨਹੀਂ ਹੈਗੀ, ਸਿੱਧੀ ਜਿਹੀ ਗੱਲ ਮੈਂ ਤੁਹਾਨੂੰ ਦੱਸਾਂ। ਬਸ ਨਾ ਰਹਿ ਰਹਿ ਕੇ ਮਨ 'ਚ ਇਹ ਗੱਲ ਆਉਂਦੀ ਹੈ ਕਿ ਮਾੜੇ ਲੋਕਾਂ ਦਾ ਨਾ ਸਹੁੰ ਨਹੀਂ ਖਾਧੀ ਜਾ ਸਕਦੀ। ਐਵੇਂ ਇਧਰੋਂ ਉਧਰੋਂ ਹਵਾ ਕੋਈ ਸੂਹ ਮਿਲ ਗਈ ਕਿਸੇ ਪਾਸੇ ਚਲਦੀ ਤੇ ਮੇਰੀ ਉਧਰ ਕੁੜੀ ਦੇ ਘਰ ਹੀ ਨਾ ਕਿਤੇ ਚਲ ਜਾਣ। ਮੇਰਾ ਰਹਿ ਰਹਿ ਕੇ ਮਨ 'ਚ ਡਰ ਹੀ ਆਈ ਜਾਂਦਾ। ਭਾਵੇਂ ਅਸੀਂ ਮੁੰਡੇ ਵਾਲੇ ਨੂੰ ਸਾਰਾ ਕੁਝ ਦੱਸਿਆ, ਭਾਵੇਂ ਤੁਹਾਡੇ ਘਰ ਦੇ ਲਾਗੇ ਹੀ ਹੈ, ਪਰ ਬਖੇੜਾ ਜਿਨ੍ਹਾਂ ਨੇ ਪਾਣਾ ਨਾ, ਉਹਨਾਂ ਨੇ ਕੁਝ ਨਹੀਂ ਵੇਖਣਾ, ਉਹਨਾਂ ਨੇ 2 ਮਿੰਟ ਦਾ ਮੇਲਾ ਲਾ ਹੀ ਦੇਣਾ ਕਿਤੇ ਨਾ ਕਿਤੇ।
ਕੋਈ ਗੱਲ ਨਹੀਂ, ਤੁਸੀਂ ਬਿਲਕੁਲ ਟੈਨਸ਼ਨ ਨਾ ਲਓ ਇਸ ਗੱਲ ਦੀ, ਮੁੰਡੇ ਵੱਲੋਂ ਤੇ ਬਿਲਕੁਲ ਨਾ ਟੈਨਸ਼ਨ ਲਓ। ਕੋਈ ਨਹੀਂ, ਅਰਜਨ ਦਾ ਵੀ ਲਵਾ ਲੈਨੇ ਪਤਾ। ਆਹੋ। ਕਹਿੰਨੀ ਮੈਂ ਸੇਵਕ ਨੂੰ ਪਤਾ ਕਰੇ ਕਿ ਇਹ ਨਾ ਉਹ ਵਾਕਈ 'ਚ ਕਿਤੇ ਕੁੜੀ ਦੇ ਘਰ ਹੀ ਜਾ ਪਹੁੰਚੇ।
ਤੇ ਹੋਰ ਕੀ, ਕੋਈ ਪਤਾ ਹੁੰਦਾ ਵਾ, ਬੰਦਾ ਪਤਾ ਕਰਾ ਲਵੇ। ਮੇਰੀ ਤੇ ਨਾਲ ਦੀ ਬੜੀ ਚਤਰੀ ਜਿਹੀ ਐ, ਆ ਕੇ ਨਾ ਸਵੇਰੇ ਸਵੇਰੇ ਆਈ ਸੀ ਬਹਾਨੇ ਨਾਲ, ਲੈ ਭੈਣ ਆ ਗਜਰੇਲਾ ਬਣਾਇਆ ਲੈ ਲਾ। ਫਿਰ ਕਦੀ ਇੱਧਰ ਚੱਕ ਕੇ, ਲੈ ਕੁੜੀ ਕੱਲੀ ਐ, ਆਪਦੀ ਹਰਪ੍ਰੀਤ ਕਿੱਥੇ ਐ? ਮੈਂ ਕਿਹਾ ਉਹਦੇ ਪੇਪਰ ਦਵਾਨੇ ਪਏ ਆ, ਪੇਪਰਾਂ ਲਈ ਉਹਨੂੰ ਮੈਂ ਚੰਡੀਗੜ੍ਹ ਭੇਜਿਆ ਵਾ। ਲੈ ਤੂੰ ਇਹ ਕੋਈ ਚੰਗਾ ਕੰਮ ਕੀਤਾ ਵਾ, ਹੋ ਗਿਆ ਮੰਨਿਆ ਤਲਾਕ, ਤੂੰ ਇਹ ਕਰ ਲਾ, ਤੂੰ ਉਹ, ਸਲਾਹਾਂ ਦੇਣ ਨੂੰ ਤੇ ਮੈਂ ਕਹਿੰਦੀ ਮੂੰਹ ਚੁੱਕ ਕੇ ਤੁਰਿਆ ਹੀ ਆਣ ਡਿਆ ਮੇਰੇ ਘਰ ਕੋਈ ਨਾ ਕੋਈ।
ਘਰ ਵੀ ਇਕੱਲਾ ਨਹੀਂ ਛੱਡ ਸਕਦੀ, ਨਹੀਂ ਤਾਂ ਮੈਂ ਪਿੰਡ ਹੀ ਰਹਿਣਾ ਸੀ ਥੋੜੇ ਦਿਨ ਮਾਸੀ ਕੋਲ।
ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਇਸ ਤਰ੍ਹਾਂ ਹੀ ਬਸ ਆਨੇ ਬਹਾਨੇ ਲਾਈ ਜਾਓ। ਮੈਂ ਤੇ ਨਾ ਹਰਪ੍ਰੀਤ ਉਹਨਾਂ ਨੂੰ ਵੀ ਕਹਿ ਦੇਣਾ ਵਾ, ਜਾਣਾ ਮੈਂ ਤੇ ਸਿਮਰਤ ਨੇ ਅੱਜ।
ਅੱਛਾ।
ਤੇ ਉਹਨਾਂ ਨੂੰ ਵੀ ਮੈਂ ਕਹਿਣਾ ਵਾ ਕਿ ਜਦੋਂ ਮੰਮੀ ਨੂੰ ਮਿਲਣ ਨੂੰ ਦਿਲ ਕਰੇ ਨਾ, ਤੂੰ ਮੇਰੇ ਵੱਲ ਆ ਜਾਣਾ ਵਾ ਤੇ ਤੁਹਾਨੂੰ ਮੈਂ ਆਪਣੇ ਵੱਲ ਸੱਦ ਲਿਆ ਕਰੂੰ।
ਨਾ ਨਾ, ਮੈਂ ਵੀ ਇਹੀ ਗੱਲ ਕੀਤੀ ਹੈ, ਜਾਂ ਤਾਂ ਮੈਂ ਤੁਹਾਡੇ ਵੱਲ ਆ ਜਾਇਆ ਕਰਨਾ ਹੈ ਤੇ ਜਾਂ ਮੈਂ ਪਿੰਡ ਆ ਜਾਇਆ ਕਰਨਾ ਵਾ। ਕੁੜੀ ਨੂੰ ਮੈਂ 6 ਮਹੀਨੇ ਇੱਧਰ ਪੈਰ ਨਹੀਂ ਪੈਣ ਦੇਣੀ। ਬਈ ਆਪਾਂ ਤੇ ਕਾਕੇ ਨੂੰ ਖੁੱਲੀ ਗੱਲ ਕਰਤੀ ਸੀ ਕਿ ਪੁੱਤ ਆਹ ਵਿਚਲਾ ਕਾਰਨ ਅਸੀਂ ਲੋਕਾਂ ਅੱਗੇ ਨਾ ਕੋਈ ਗੱਲ ਨਹੀਂ ਕਰਨੀ ਹੈਗੀ।
ਬਿਲਕੁਲ ਸਹੀ ਕੀਤਾ, ਕੋਈ ਗੱਲ ਨਹੀਂ, ਮੁੰਡਾ ਵੀ ਬਹੁਤ ਸਮਝਦਾਰ ਆ, ਤੁਹਾਡੀ ਹਰ ਗੱਲ ਨੂੰ ਸਮਝੇਗਾ।
ਬਹੁਤ ਜੀ। ਨਹੀਂ ਨਹੀਂ, ਬਹੁਤ ਸਿਆਣਾ ਸੱਚੀ। ਐਵੇਂ ਜਾਣੇ ਅਣਜਾਣੇ ਚ ਪਹਿਲਾਂ ਗਲਤੀਆਂ ਹੋ ਗਈਆਂ, ਕੁਝ ਸੋਚਿਆ ਨਹੀਂ ਸਮਝਿਆ ਨਹੀਂ, ਨਹੀਂ ਤੇ ਇਹ ਜਿਹੜਾ ਕਲੰਕ ਲੱਗਾ ਨਾ ਪਹਿਲੇ ਵਿਆਹ ਦਾ, ਇਹ ਲੱਗਣਾ ਹੀ ਨਹੀਂ ਸੀ। ਪਰ ਹੁਣ ਤੇ ਬੇਫਿਕਰ ਹੋ ਗਏ ਅਸੀਂ ਦੋਵੇਂ ਜੀ। ਇਹ ਵੀ ਮੇਰੇ ਨਾਲ ਗੱਲ ਕਰਦੇ, ਕਹਿੰਦੇ ਸੇਵਕ ਬਹੁਤ ਸਿਆਣਾ ਨਿਕਲਿਆ, ਉਤੋਂ ਘਰ ਵਿੱਚ ਹੀ ਰਿਸ਼ਤਾ ਹੋ ਗਿਆ, ਬਿਲਕੁਲ ਬੇਫਿਕਰ ਹੋ ਗਏ ਆ। ਆਪੇ ਕਹਿੰਦੇ ਗੁਰਜੀਤ ਭੈਣ ਜੀ ਜਾਣਨ ਤੇ ਸੇਵਕ ਜਾਣੇ, ਸੀ ਨਹੀਂ ਹੁਣ ਕੁਝ ਕਹਿਣਾ ਕੁਝ ਵੀ।
ਚਲੋ ਕੋਈ ਗੱਲ ਨਹੀਂ ਭੈਣ ਜੀ, ਤੁਸੀਂ ਨਾ ਹੁਣ ਬਿਲਕੁਲ ਟੈਨਸ਼ਨ ਫ੍ਰੀ ਹੋ ਜਾਓ ਕੁੜੀ ਵੱਲੋਂ ਤੇ। ਤੇ ਕੁੜੀ ਦੀ ਚਿੰਤਾ ਤੇ ਬਿਲਕੁਲ ਛੱਡ ਹੀ ਦਿਓ।
ਹਾਂ ਹਾਂ,
ਤੁਸੀਂ ਸੋਚੋ ਕਿ ਉਹ ਪਹਿਲੀਆਂ ਗੱਲਾਂ ਵੀ ਨਾ ਹੁਣ ਨਾ ਕਰਿਆ ਕਰੋ, ਐਵੇਂ ਬਾਰ-ਬਾਰ ਕੁੜੀ ਦੇ ਸਾਹਮਣੇ ਕਿਤੇ ਗੱਲ ਨਿਕਲਦੀ ਮਨ ਚ ਆਉਂਦੀ ਹੈ।
ਨਹੀਂ ਨਹੀਂ, ਉਹ ਤੇ ਉਹ ਨਾ ਨਾ ਭੈਣ ਜੀ, ਮੈਂ ਤਾਂ ਸਿਰਫ ਤੁਹਾਡੇ ਸਾਹਮਣੇ ਕਰਦੀ ਵੀ ਤੇ ਤੁਹਾਡੇ ਨਾਲ ਹੀ ਗੱਲ ਕਰਦੀ, ਉਹਦੇ ਨਾਲ ਤਾਂ ਮੈਂ ਕਰਦੀ ਨਹੀਂ।
ਸਮਝੋ ਕਿ ਉਹ ਨਾ ਭੈਣ ਜੀ, ਸਮਝੋ ਕਿ ਉਹ ਬੁਰਾ ਸੁਪਨਾ ਸੀ, ਉਹਨੂੰ ਭੁਲਾ ਦਿਓ ਹੁਣ।
ਬਿਲਕੁਲ ਬਿਲਕੁਲ ਠੀਕ ਹੈ। ਬੜਾ ਦਿਲ ਕਰਦਾ ਪਿਆ ਸੀ ਮਿਲਣ ਨੂੰ, ਫਿਰ ਵੀ ਨਾ ਇਹੋ ਜਿਹੇ ਟਾਈਮ ਚ ਲੰਘੀ ਹੈ, ਮਨ ਤਾਂ ਹੁੰਦਾ ਹੀ ਹੈ। ਫੋਨ ਤੇ ਹੋਈ ਸੀ ਮੇਰੀ ਗੱਲ 10 ਮਿੰਟ ਤੇ ਕਹਿੰਦੀ ਸੀ ਮੰਮੀ ਅਸੀਂ ਕਿਤੇ ਘੁੰਮਣ ਫਿਰਨ ਚੱਲੇ। ਮੈਂ ਕਿਹਾ ਰਾਜੀ ਰਹਿ, ਜਾ ਕਿਤੇ ਘੁੰਮ ਫਿਰ ਆ, ਕਿਤੇ ਤੂੰ ਵੀ ਹੱਥ 'ਚ ਹੱਥ ਫੜ ਕੇ ਕਿਤੇ ਘੁੰਮ। ਮੈਂ ਤਾਂ ਬੜੀਆਂ ਗੱਲਾਂ ਕਹਿ ਲਓ ਨਾ, ਘੁੰਮ ਘੁਮਾ ਕੇ ਚੇਤੇ ਆ ਹੀ ਜਾਂਦੀਆਂ ਨੇ। ਮਹਾਰਾਜ ਉਹਨੂੰ ਹੁਣ ਸੁੱਖ ਹੀ ਦੇਵੇ ਬਸ।
ਚਲੋ ਛੱਡੋ ਭੈਣ ਜੀ ਇਹਨਾਂ ਗੱਲਾਂ ਨੂੰ, ਹੁਣ ਕੋਈ ਗੱਲ ਨਹੀਂ। ਹੁਣ ਕੁੜੀ ਤੁਹਾਡੀ ਖੁਸ਼ ਆ ਤੇ ਅਸੀਂ ਚੱਲੇ ਆ, ਤੇ ਤੁਸੀਂ ਵੀ ਜੇ ਦਿਲ ਕਰਦਾ ਤੁਹਾਡਾ ਮਿਲਣ ਨੂੰ ਤੇ ਤੁਸੀਂ ਵੀ ਆ ਜਾਓ।
ਚਲੋ ਜੇ ਮੇਰਾ ਨਾ, ਚਲੋ ਮੈਂ ਫਿਰ ਵੇਖ ਲਾਂਗੀ, ਜੇ ਮੇਰਾ ਬਣਿਆ ਹਿਸਾਬ ਤੇ ਲਾਇਆ ਮੈਂ ਤਾਲਾ ਤੇ ਆ ਗਈ ਫਿਰ ਮੈਂ ਤੁਹਾਡੇ ਵੱਲ ਹੀ।
ਚਲੋ ਠੀਕ ਆ, ਫਿਰ ਮਿਲਦੇ ਹਾਂ, ਕੋਈ ਗੱਲ ਨਹੀਂ।
ਚਲੋ ਠੀਕ ਹੈ, ਮੈਂ ਕੰਮ ਮੁਕਾ ਲਵਾਂ ਫਿਰ।
ਓਕੇ।
ਦੱਸ, ਮੈਂ ਤੇ ਭੁੱਲ ਹੀ ਗਈ ਦੁੱਧ ਧਰ ਕੇ, ਹੈਂ। ਜੇ ਕਿਤੇ ਉਬਲ ਜਾਂਦਾ ਤੇ ਪਤਾ ਨਹੀਂ ਕੀ ਹੋਣਾ ਸੀ। ਚੱਲ ਮਨਾ, ਸਬਜੀ ਸੁਬਜੀ ਬਣ ਗਈ, ਸਾਰੇ ਕੰਮ ਹੋ ਗਏ। ਦਿਲ ਹੀ ਨਹੀਂ ਕਰਦਾ ਕੱਲੀ ਦਾ ਰੋਟੀ ਖਾਣ ਨੂੰ। ਦਿਲ ਤੇ ਕਰਦਾ ਸਬਜੀ ਪਾਵਾਂ ਮੈਂ ਡੋਲੂ 'ਚ ਤੇ ਲੈ ਚੱਲਾਂ ਗੁਰਜੀਤ ਭੈਣ ਜੀ ਘਰ, ਉੱਥੇ ਜਾ ਕੇ ਇਕੱਠੇ ਰੋਟੀ ਖਾ ਲਈਏ। ਕੱਲੀ ਕੀ ਕਰਾਂਗੀ, ਨਾਲ ਉਹਨੂੰ ਵੀ ਲੈ ਜਾਨੀ ਪਿੱਦੋ ਜੀ ਨੂੰ। ਵੇਖਾਂ ਕਿਤੇ ਡੈਪਰ ਨਾ ਭਰਿਆ ਹੋਵੇ। ਆਏ ਹਾਏ, ਇਹ ਦਵਾਈਆਂ ਵਾਲਾ ਖਾਨਾ ਖੁੱਲਾ ਪਿਆ ਹੋਇਆ। ਹਾਏ ਮੈਂ ਮਰ ਜਾ, ਦਵਾਈ ਇੱਥੇ ਰਹਿ ਗਈ ਹੈ। ਕੀ ਕਰਾਂਗੀ ਮੈਂ? ਉਹ ਤਾਂ ਸ਼ੈਤਾਨ ਨਾ ਘੋਲਦੀ ਹੋਵੇ। ਡਾਕਟਰ ਨੇ ਮੈਨੂੰ ਕਿਹਾ ਸੀ ਕਿ 3 ਮਹੀਨੇ ਦਾ ਕੋਰਸ ਕਰਾ ਦਿਓ। ਡਿਪਰੈਸ਼ਨ 'ਚ ਬੰਦਾ ਆ ਹੀ ਜਾਂਦਾ, ਕਦੀ ਪੇਪਰਾਂ ਤੋਂ, ਕਿਤੇ ਨੌਕਰੀ ਤੋਂ, ਕਿਤੇ ਘਰ ਦੇ ਕਲੇਸ਼ ਤੋਂ।
ਦਵਾਈ ਤੇ ਇੱਥੇ ਰਹਿ ਗਈ, ਉੱਥੇ ਕੀ ਕਰਦੀ ਹੋਏਗੀ? ਹਾਏ ਵੇ ਮੇਰੇ ਰੱਬਾ, ਜੇ ਸਾਰਾ ਕੁਝ ਸਹੀ ਹੋਣ ਲੱਗਦਾ ਹੈ, ਕਿਤੇ ਨਾ ਕਿਤੇ ਕੋਈ ਨਾ ਕੋਈ ਸਿਆਪਾ ਪੈ ਹੀ ਜਾਂਦਾ ਵੈ। ਕਿਤੇ ਮੇਰੇ ਕੋਲ ਕੋਈ ਕੰਮ ਖਰਾਬ ਹੋ ਜਾਂਦਾ ਹੈ, ਕਿਤੇ ਇਹਦੇ ਕੋਲੋਂ ਹੋ ਜਾਂਦਾ ਹੈ। ਹੁਣ ਮੈਂ ਕੀ ਕਰਾਂ? ਅਜੇ ਹੁਣ ਤਾਂ ਗੁਰਜੀਤ ਭੈਣ ਜੀ ਨਾਲ ਗੱਲ ਹੋਈ ਹੈ, ਉਹਨਾਂ ਨੇ ਤੇ ਵੈਸੇ ਕਿਹਾ ਆ ਜਾਓ, ਤੇ ਮੈਂ ਮੂੰਹ ਚੁੱਕ ਕੇ ਤੁਰ ਪਵਾਂ, ਅਗਲਿਆਂ ਨੇ ਕਹਿਣਾ ਲੈ ਇਹ ਮਾਂ ਵੀ ਨਾ ਕੁੜੀ ਦਾ ਲੱਗਦਾ ਘਰ ਨਹੀਂ ਵਸਣ ਦੇਣਾ ਚਾਹੁੰਦੀ। ਵੈਸੇ ਵੀ ਕਹਿੰਦੇ ਧੀਆਂ ਵਿਆਹੀਆਂ ਹੋਣ ਨਾ ਤੇ ਪੇਕਿਆਂ ਨੂੰ ਥੋੜਾ ਦੂਰ ਰਹਿਣਾ ਚਾਹੀਦਾ ਹੈ। ਪਿੱਛੇ ਮੁੜ ਮੁੜ ਧੀਆਂ ਵੀ ਨਾ ਵੇਖਣ। ਮੈਂ ਤਾਂ ਵਕਤ ਨੂੰ ਫੜੀ ਗਈ ਆ, ਮੈਂ ਕਿਹੜੇ ਪਾਸੇ ਜਾਵਾਂ, ਕਿੱਦਾਂ ਗੱਲ ਕਰਾਂ? ਨਾ ਮੈਂ ਕਿਸੇ ਨੂੰ ਕੁਝ ਦੱਸਿਆ, ਇਹ ਦੱਸਣਾ ਕੋਈ ਜ਼ਰੂਰੀ ਥੋੜੀ ਹੈ। ਦੱਸ ਦਵਾਂ? ਨਹੀਂ ਨਹੀਂ ਨਹੀਂ, ਕੋਈ ਸਿਆਪਾ ਪੈ ਗਿਆ ਫੇਰ। ਨਾਲ 3 ਮਹੀਨੇ ਤੇ ਖਾਣੀ ਹੈ ਗੋਲੀ, ਤੇ ਆਹ ਇੱਕ ਪੱਤਾ ਹੈ ਬਸ, ਬਾਅਦ ਚ ਤੇ ਕੋਈ ਗੱਲ ਨਹੀਂ। ਮਸਾਂ ਤੁਹਾਨੂੰ ਸਮਝਾਇਆ, ਤੁਰਨ ਲੱਗੇ ਕਿਹਾ ਵੀ ਸੀ ਕਿ ਆਪਣੇ ਟੈਚੀ 'ਚ ਜੇ ਕੋਈ ਜ਼ਰੂਰੀ ਚੀਜ਼ ਹੈਗੀ ਤੇ ਲੈ ਜਾ ਨਾਲ, ਤੇ ਦਵਾਈ ਜ਼ਰੂਰ ਰੱਖ ਲਈ। ਕੰਬਖਤ ਨੇ ਦਵਾਈ ਖੁਦ ਹੀ ਇੱਥੇ ਰੱਖੀ ਹੈ, ਮੇਰੇ ਜੋਗੇ ਸਿਆਪੇ ਪਾ ਕੇ ਰੱਖਤੇ। ਹੁਣ ਮੈਂ ਕਿਹੜੇ ਵੇਲੇ ਜਾਵਾਂ ਤੇ ਕਿੱਥੇ ਕੀ ਕਰਾਂ? ਚੰਗੀ ਲੱਗਦੀ ਆ? 4 ਦਿਨ ਕੁੜੀ ਦੇ ਵਿਆਹ ਨਹੀਂ ਹੋਏ ਤੇ ਮਾਂ ਮੂੰਹ ਚੁੱਕ ਕੇ ਤੁਰ ਆਈ ਹੈ। ਮੇਰੇ ਜੋਗਾ ਵਕਤ ਪੈ ਗਿਆ, ਹੁਣ ਮੈਂ ਕੀ ਕਰਾਂ, ਕਿਹਨੂੰ ਕਵਾਂ? ਕੁਝ ਪੱਲੇ ਨਹੀਂ ਪੈਂਦੀ ਦਿਮਾਗ 'ਚ। ਚੱਲ ਅੰਜੂ, ਜਾਣਾ ਤੇ ਪੈਣਾ ਹੀ ਹੈ। ਹੁਣ ਮਾੜੀ ਬਣ ਤੇ ਭਾਵੇਂ ਚੰਗੀ ਬਣ, ਤੇ ਭਾਵੇਂ ਸੋਭਾ ਕਰਾਈ ਤੇ ਭਾਵੇਂ ਛਿੱਤਰ ਖਾਈ, ਜਾਣਾ ਤੇ ਤੈਨੂੰ ਪੈਣਾ ਹੀ ਹੈ।
ਜੀ ਮੇਰੀ ਗੱਲ ਸੁਣੋ, ਇੰਨੀ ਜਲਦੀ ਅਸੀਂ ਆ ਗਏ ਹਾਂ ਘਰ, ਹਾਏ ਹਨੇਰਾ ਤੇ ਪਿਆ ਨਹੀਂ ਸੀ। ਸਿਮਰਤ ਵੱਲ ਹੀ ਹੋ ਆਂਦੇ ਆਪਾਂ ਘੱਟੋ ਘੱਟ।
ਯਾਰ ਵੇ ਸਵੇਰ ਦੇ ਆਪਾਂ ਇੰਨਾ ਘੁੰਮੇ ਫਿਰੇ ਆ, ਹੁਣ ਤੇ ਮੇਰਾ ਲੱਕ ਵੀ ਦਰਦ ਹੋਣ ਲੱਗ ਪਿਆ। ਰੈਸਟ ਕਰਕੇ ਨਾ ਆਪਾਂ ਫੇਰ ਚੱਲ ਜਾਂਗੇ, ਸਿਮਰਤ ਵਾਲੇ ਸਿਮਰਤ ਵਾਲੇ ਚੱਲ ਜਾਂਗੇ, ਹੋਰ ਕਿਸੇ ਪਾਸੇ ਕਹਾਂਗੇ ਉੱਥੇ ਵੀ ਚੱਲ ਜਾਂਗੇ।
ਜਾਂ ਏਦਾਂ ਕਰੋ, ਸੇਵਕ ਹੋਣਾ ਨੂੰ ਫੋਨ ਕਰ ਲਓ, ਉਹੀ ਆ ਜਾਣ ਸਾਨੂੰ ਮਿਲਣ।
ਚੱਲ ਠੀਕ ਹੈ, ਏਦਾਂ ਕਰ ਲੈਂਦੇ। ਚੱਲ ਬੂਹਾ ਖੋਲ ਯਾਰ। ਉਹ ਲੈ ਫੋਨ ਆ ਗਿਆ ਕਿਸੇ ਦਾ। ਤੂੰ ਅੰਦਰ ਚੱਲ ਤੇ ਮੈਂ ਫੋਨ ਤੇ ਗੱਲ ਸੁਣ ਕੇ ਆਉਣਾ।
ਚਲੋ ਠੀਕ ਹੈ।
ਉਹ ਕੀ ਹਾਲ ਆ ਤੰਨੀ?
ਬਾ ਵਧੀਆ ਵਧੀਆ, ਤੁਸੀਂ ਸੁਣਾਓ?
ਬਾ ਵਧੀਆ ਤੰਨੀ। ਹਾਂ, ਕੀ ਹਾਲ ਚਾਲ ਮੇਰਾ?
ਕਿੱਥੇ ਰਹਿੰਦੇ ਭਾਜੀ ਤੁਸੀਂ ਤੇ ਫੋਨ ਫਾਨ ਚੁੱਕਣੋਂ ਗਏ ਜੇ।
ਉਹ ਬਸ ਮੈਂ ਤੇਰੇ ਕੋਲ ਹੀ ਆ, ਸਭ ਠੀਕ ਆ, ਆਪਣੀ ਸੁਣਾ।
ਬਸ ਵਧੀਆ, ਠੀਕ ਠਾਕ। ਹੋਰ ਫਿਰ ਕਿੱਥੇ ਜੇ, ਮਿਲੀਏ ਤੁਹਾਨੂੰ?
ਮੈਨੂੰ ਲੱਗਦਾ ਸਭ ਕੁਝ ਪਤਾ ਲੱਗ ਗਿਆ ਜੀ। ਕਿਤੇ ਪਤਾ ਤਾਂ ਨਹੀਂ ਲੱਗ ਗਿਆ ਮੇਰਾ ਵਿਆਹ ਹੋ ਗਿਆ, ਇਹਨਾਂ ਖੋਰੂ ਪਾ ਦੇਣਾ ਆ ਕੇ। ਹੈਲੋ।
ਹਾਂਜੀ ਹਾਂਜੀ, ਮੈਂ ਕਿਹਾ ਮਿਲੀਏ ਫਿਰ, ਬਣਾਈਏ ਪ੍ਰੋਗਰਾਮ, ਬਈਏ ਬੁਈਏ, ਮੁੰਡੇ ਮਾਂਡੇ ਤਿਆਰ ਹੋਏ ਆ ਤੁਹਾਨੂੰ ਮਿਲਣ ਨੂੰ।
ਤੰਨੀ ਯਾਰ, ਮੈਂ ਤੇ ਬਾਹਰ ਹੈਗਾ ਯਾਰ।
ਉਹ ਏਦਾਂ ਨਾ ਨਾ ਕਰੋ ਫਿਰ, ਹੁਣ ਕਦੋਂ ਮਿਲੀਏ ਤੁਹਾਨੂੰ ਦੱਸੋ, ਟਾਈਮ ਕੱਢੋ ਸਾਡੇ ਲਈ।
ਮੈਂ ਤੇ ਯਾਰ ਸ਼ਾਮੀ ਆਉਣਾ ਹੀ ਘਰ, ਘਰ ਵੀ ਜਿੰਦਰਾ ਲੱਗਾ ਵਾ।
ਤੁਹਾਡੀਆਂ ਉਹੀ ਆਦਤਾਂ ਰਹੀਆਂ ਭਾਜੀ, ਤੁਸੀਂ ਗੋਲੀਆਂ ਬੜੀਆਂ ਦਿੰਦੇ ਜੇ। ਮਿਲੋ ਤੇ ਸਹੀ।
ਚੱਲ ਤੰਨੀ ਫਿਰ ਮੈਂ ਤੈਨੂੰ ਕਰਦਾ ਫੋਨ ਮੇਰਾ ਯਾਰ, ਮੈਂ ਨਾ।
ਤੁਹਾਨੂੰ ਪਤਾ ਆਪਣਾ ਸਰਕਲ ਕਿੰਨਾ ਵਾ, ਮੁੰਡੇ ਤਿਆਰ ਹੋਏ ਸਾਰੇ, ਆਪਾਂ ਮਿਲੀਏ ਤੁਹਾਨੂੰ ਫਿਰ।
ਠੀਕ ਆ ਤੰਨੀ, ਆਇਆ ਵਾਂ, ਮੈਂ ਨਾ ਗੱਡੀ ਚਲਾਉਣ ਡਿਆ, ਮੈਂ ਤੈਨੂੰ ਹੁਣੇ ਬੈਕ ਕਾਲ ਕਰਦਾ।
ਠੀਕ ਹੈ ਜੀ।
ਉਹ ਕਿੱਦਾਂ ਸੁਖਵੀਰ, ਕੀ ਹਾਲ ਆ?
ਆ ਬੱਲੇ ਤੰਨੀ।
ਮੈਂ ਗੱਡੀ ਵੇਖ ਲਈ ਤੇਰੀ, ਪਿੱਛੇ ਆ ਗਿਆ ਮੈਂ ਤੇਰੇ।
ਲੱਗਦਾ ਝੂਠ ਪੜਿਆ ਗਿਆ। ਹੋਰ ਸੁਣਾ, ਠੀਕ ਆ?
ਬਸ ਵਧੀਆ ਵਧੀਆ ਭਰਾਵਾ, ਤੂੰ ਤੇ ਗੱਡੀ ਬੜੀ ਭਜਾਈ। ਹੋਰ ਫਿਰ ਅੰਦਰ ਹੀ ਬੁਲਾ ਲਾ।
ਉਹ ਨਹੀਂ, ਮੇਰੀ ਗੱਲ ਸੁਣ ਇੱਕ ਮਿੰਟ ਨਾ ਅਸੀਂ।
ਹਾਂ, ਉਹ ਕੀ ਹੋ ਗਿਆ? ਇੱਕ ਮਿੰਟ ਰੁਕ ਜਾ, ਅੰਦਰ ਹੀ ਨਹੀਂ ਬੁਲਾਏਗਾ ਅੰਦਰ?
ਓਏ ਆਪਾਂ ਬਾਹਰ ਗੱਲ ਕਰਦੇ ਮੜੀ।
ਉਹ ਮੈਂ ਸਾਰੀ ਬਰਾਤ ਲੈ ਕੇ ਆਇਆ ਵਾਂ।
ਬਰਾਤ?
ਬਰਾਤ, ਮੁੰਡੇ ਆਏ ਆ, ਆ ਜਾਓ ਮਿੱਤਰੋ।
ਕੱਪੜੇ ਬਦਲ। ਕਿੰਨਾ ਗੱਲਾਂ ਲੱਗਦਾ ਕੋਈ ਰਿਸ਼ਤੇਦਾਰ ਹੈ ਜਿਹੜਾ ਗੱਲਾਂ ਲੱਗੇ, ਸੇਵਕ ਸਿਮਰਤ ਨਹੀਂ ਲੱਗਦੇ। ਵੇਖਾਂ ਕੌਣ ਹੈ। ਜੀ, ਇਹ ਕੌਣ ਨੇ?
ਇਹ ਮੇਰੇ ਦੋਸਤ ਨੇ ਸਾਰੇ।
ਅੱਛਾ, ਤੇ ਇੱਥੇ ਕੋ ਖਿਲਾਰਿਆ? ਆ ਜਾਓ ਸਾਰੇ ਅੰਦਰ। ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, welcome, most welcome.
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਧਾਈਆਂ ਵੀਰੇ, ਵਧਾਈਆਂ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ।
ਪੈਰੀ ਪੈਨੇ, ਪੈਰੀ ਪੈਨੇ।
ਕੀ ਹੋਇਆ ਤੁਹਾਨੂੰ?
ਇੱਧਰ ਆ ਮਨ।
ਪਹਿਲਾਂ ਤੁਸੀਂ ਮੈਨੂੰ ਦੱਸੋ, ਮੈਨੂੰ ਦੱਸਣਾ ਤਾਂ ਸੀ ਤੁਹਾਡੇ ਫਰੈਂਡਸ ਆ ਰਹੇ ਨੇ, ਮੈਂ ਕੁਝ ਬਣਾ ਕੇ ਰੱਖਦੀ। ਤੁਸੀਂ ਵੀ ਨਾ ਸਰਪ੍ਰਾਈਜ਼ ਦਿੱਤਾ ਮੈਨੂੰ। ਚਲੋ ਕੋਈ ਗੱਲ ਨਹੀਂ, ਮੈਂ ਖੁਸ਼ ਹੋ ਗਈ ਹਾਂ।
ਜਦੋਂ ਮੈਂ ਉਹਨਾਂ ਨੂੰ ਅਵਾਇਡ ਕਰ ਰਿਹਾ ਤੇ ਤੂੰ ਉਹਨਾਂ ਨਾਲ ਹੱਸ ਹੱਸ ਕੇ ਗੱਲਾਂ ਕਰਦੀ, ਮੈਨੂੰ ਪੁੱਛ ਤੇ ਲੈ ਬਿਨਾਂ।
ਲੈ, ਤੁਸੀਂ ਉਹਨਾਂ ਨੂੰ ਅੰਦਰ ਬੁਲਾ ਨਹੀਂ ਦੇ ਤੇ ਮੈਂ ਤੇ welcome ਕਰਨਾ ਹੈ ਨਾ। ਕੋਈ ਗੱਲ ਨਹੀਂ, ਫਿਰ ਕੀ ਆ, ਚਲਾਓ ਚਲੀਏ, ਉਹਨਾਂ ਨੂੰ ਕੋਈ ਠੰਡਾ ਪਾਣੀ, ਕੋਈ ਚਾਹ ਪਾਣੀ ਬਣਾ ਕੇ ਦੇਵਾਂ ਉਹਨਾਂ ਨੂੰ, ਪਹਿਲੀ ਵਾਰੀ ਆਏ ਨੇ। ਆਓ।
ਤੈਨੂੰ ਇੰਨੀ ਖੁਸ਼ੀ ਹੋ ਗਈ ਉਹਨਾਂ ਨੂੰ ਜਦੋਂ ਇਹ ਮੇਰੇ ਯਾਰ ਦੋਸਤ ਘਰ ਆਏ ਨੇ ਤੇ?
ਹਾਂ, ਮੈਂ ਬਹੁਤ ਖੁਸ਼ ਹਾਂ। ਅੱਜ ਉਹ ਆਏ ਨੇ, ਕੱਲ ਉਹਨਾਂ ਦੀ ਮਿਸਿਸ ਆਉਣਗੀਆਂ, ਅਗਰ ਉਹਨਾਂ ਦੇ ਕਿਸੇ ਦੇ ਬੱਚੇ ਹੈਗੇ ਨੇ ਉਹ ਵੀ ਆਉਣਗੇ। ਮੈਂ ਤੇ ਸੱਚੀ ਹੁਣ ਅਸਲੀ ਰੌਣਕ ਲੱਗੀ ਹਾਂ। ਆ ਜਾਓ, ਆ ਜਾਓ, ਚਲੋ ਆ ਜਾਓ ਅੰਦਰ ਆਓ, ਫਟਾਫਟ ਆਓ।
ਪ੍ਰੀਤ, ਤੂੰ ਚੰਗੀ ਨਹੀਂ ਕੀਤੀ ਹੈਗੀ, ਮੇਰੇ ਤੋਂ ਬਾਅਦ ਤੂੰ ਆਪਣੀ ਚਲਾਈ।
ਤੁਸੀਂ ਖੜੇ ਕਿਉਂ ਜੀ? ਬੈਠੋ।
ਬਸ ਬੈਠਣ ਹੀ ਲੱਗੇ ਆ ਜੀ, ਬਸ 2 ਮਿੰਟ। ਆਜੋ, ਤੁਸੀਂ ਬੈਠੋ।
ਹਾਂ ਹਾਂ, ਮੈਂ ਬੈਠ ਗਈ ਹਾਂ, ਆ ਆ ਰਹੇ ਨੇ। ਮੈਂ ਮੇਰੀ ਗੱਲ ਸੁਣੋ, ਦੱਸੋ ਕੀ ਪੀਓਗੇ? ਕੋਈ ਠੰਡਾ, ਕੋਈ ਚਾਹ ਜਾਂ ਕੌਫੀ ਜਾਂ ਲੱਸੀ ਲਿਆਵਾਂ?
ਇਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਜੀ, ਮੇਰੇ ਵਾਸਤੇ ਤੁਸੀਂ ਚਾਹ ਦਾ ਕੱਪ ਲੈ ਆਓ ਐਂ ਕੜਕ ਜੀ ਬਣਾ ਕੇ, ਠੀਕ ਹੈ?
ਠੀਕ ਹੈ, ਤੁਸੀਂ ਸਾਰੇ ਵੀ ਚਾਹ ਹੀ ਲਓਗੇ?
ਹਾਂਜੀ ਹਾਂਜੀ।
ਹਾਂਜੀ।
ਚਲੋ ਠੀਕ ਹੈ, ਮੈਂ ਆਈ।
ਦੇਖ ਲਓ, ਸੁੱਖ ਸਾਡਾ ਕਿੱਡਾ ਚਲਾਕ ਨਿਕਲਿਆ ਜੇ।
ਇਹਨੇ ਸਾਨੂੰ ਦੱਸਿਆ ਤੱਕ ਨਹੀਂ, ਤੇ ਭਾਬੀ ਸਾਡੀ ਵਿਚਾਰੀ ਕਿੰਨੀ ਭੋਲੀ, ਸਾਨੂੰ ਇੰਨੇ ਪਿਆਰ ਨਾਲ ਖਾਣ ਨੂੰ ਪੁੱਛਦੀ ਆ।
ਇੱਕ ਚੀਜ਼ ਤੂੰ ਨੋਟਿਸ ਕੀਤੀ?
ਹਾਂਜੀ।
ਰੰਗ ਵੇਖੇ ਕਿੱਦਾਂ ਉੱਡਾ ਉਹਦੇ?
ਆਹੋ, ਰੰਗ ਹੀ ਉੱਡ ਗਿਆ।
ਮਿੰਟੋ ਮਿੰਟ ਰੰਗ ਉੱਡ ਗਿਆ ਨਾ।
ਉਹ ਤੇ ਆਹ ਵੀਰ ਨੇ ਪਤਾ ਕਰ ਲਿਆ ਤੇ ਤਾਂ ਸਾਨੂੰ ਪਤਾ ਲੱਗ ਗਿਆ, ਨਹੀਂ ਤੇ ਇਹਨੇ ਕਿੱਥੇ ਦੱਸਣਾ ਸੀ ਸਾਨੂੰ।
ਇਹ ਤੇ ਭਰਾਵਾ 2-3 ਦਿਨ ਤੋਂ ਮੈਨੂੰ ਏਦਾਂ ਹੀ ਬਹਾਨੇ ਲਾਉਣ ਡਿਆ ਕਿ ਅੱਜ ਮੈਂ ਵੇਖ ਲਿਆ ਗੱਡੀ ਤੇ ਆਪਾਂ ਆ ਗਏ, ਵੇਖ ਲਾ ਸਾਰੇ ਇਕੱਠੇ ਹੋ ਗਏ ਇੱਧਰ।
ਗੱਲ ਸੁਣ, ਫਿਰ ਕੀ ਆ, 200 200 ਸਗਣੀ ਆ, ਪਾ ਦਾਂਗੇ, ਫਿਰ ਕਿਹੜੀ ਗੱਲ ਆ?
ਸਗਨ ਲੈ ਕੇ ਜਾਣਾ ਵਾ, ਪਾਉਣਾ ਨਹੀਂ ਅਸੀਂ ਹੁਣ।
ਚੱਲ ਵੇਖਦੇ ਆ ਕੀ ਕਿੱਦਾਂ ਕਰਦਾ ਏ।
ਵੇਖ ਲੈਨੇ ਆ।
ਪਹਿਲਾਂ ਇਹਨੂੰ ਖਾਤਰਦਾਰੀ ਕਰ ਲੈਂਦੇ ਕਿੱਦਾਂ ਕਰਦਾ ਵਾ, ਫਿਰ ਉਸ ਹਿਸਾਬ ਨਾਲ ਸਗਨ ਪਾ ਦਾਂਗੇ, ਨਹੀਂ ਤੇ ਕੱਢ ਲਾਂਗੇ। ਠੀਕ ਹੈ ਨਾ?
ਫੋਨ ਹੀ ਨਹੀਂ ਚੁੱਕਦਾ, 2 ਦਿਨ ਹੋ
ਬਸ।
ਕੋਈ ਗੱਲ ਨਹੀਂ, ਹੁਣ ਬੋਤਲ ਨੂੰ ਕਹਿੰਦੇ ਲੈ ਕੇ ਆਵੇ ਤੇ
ਗਏ ਫੋਨ।
ਆਹ
ਆ ਵੇਖਦੇ ਆ।
ਸਾਡਾ ਮੂੰਹ ਕੌੜਾ ਕਰਾਵੇ ਮਾੜਾ ਜਿਹਾ।
ਆਹ ਸਹੀ ਗੱਲ ਆ ਕਿ ਲੋਕੀ ਮਿੱਠਾ ਕਰਦੇ, ਆਪਾਂ ਕੌੜਾ ਕਰ ਲਾਂਗੇ, ਫਿਰ ਕਿਹੜੀ ਗੱਲ ਆ, ਹੈ ਕਿ ਨਹੀਂ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੁੱਖ, ਇੱਧਰ ਤੇ ਆ ਯਾਰ, ਕੀ ਚੱਕਰ? ਮੇਰੀ ਗੱਲ ਸੁਣ, ਆਹ ਸਾਨੂੰ ਦੇਖ ਕੇ ਤੇਰਾ ਰੰਗ ਉੱਡ ਗਿਆ ਵਾ। ਚੱਲ ਬਹਿ, ਆ ਜਗ੍ਹਾ ਵਿੱਚ ਘਰ ਖਾਲੀ ਛੱਡੀ ਤੇਰੇ ਵਾਸਤੇ, ਬਹਿ।
ਤੁਸੀਂ ਦੱਸਿਆ ਨਹੀਂ ਕੋਈ।
ਮੇਰੀ ਗੱਲ ਸੁਣ, ਬੋਤਲ ਹੈ ਲੈਂਦੀ ਕਿ ਨਹੀਂ ਲੈਂਦੀ?
ਉਹ ਸਭ ਕੁਝ ਲੈ ਆਉਣਾ ਹੀ, ਬਹਿ ਜਾਓ ਬਹਿ ਜਾਓ, ਬਹਿ ਜਾਓ।
ਲੈਂਦੀ, ਬਹਿ ਫਿਰ, ਬਹਿ ਫਿਰ, ਤੇਰੇ ਨਾਲ ਗੱਲ ਕਰਨੀ ਬੜੀ ਜ਼ਰੂਰੀ ਗੱਲ ਆ।
ਹੋਰ ਠੀਕ?
ਉਹ ਮੇਲੇ ਬਾਅਦ ਚ ਲਈ, ਚੱਲ ਬਹਿ ਪਹਿਲਾਂ।
ਕੋਈ ਨਹੀਂ ਮਿਲ ਗਈ ਯਾਰ। ਹੋਰ ਸੁਣਾਓ?
ਕੀ ਹਾਲ ਆ ਸੁੱਖ ਭਾ?
ਵਧੀਆ ਵਧੀਆ।
ਮੰਮੀ ਤੇ ਜਾਣ ਤੋਂ ਬਾਅਦ ਤੂੰ ਮਿਲਦਾ ਮਿਲਦਾ ਨਹੀਂ ਆ।
ਯਾਰ ਤੈਨੂੰ ਪਤਾ ਹੀ ਟਾਈਮ ਟੂ ਮੈਂ ਬਾਹਰੋਂ ਹੁੰਦਾ ਹਾਂ।
ਹੁਣ ਭਰਜਾਈ ਆ ਗਈ, ਉਹ ਮਿਲਦਾ ਗਿਲਦਾ ਰਵੀ ਹੁਣ। ਅਸੀਂ ਆ ਜਾਇਆ ਕਰਨਾ ਹੁਣ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਇਹ ਕਿੱਥੇ ਮਿਲਦਾ ਭਰਾਵਾ, ਇਹਨੂੰ ਅੱਜ ਫੜਿਆ ਹੀ ਵੇਖ ਲਾ, ਤੇ ਹਜੇ ਵੀ ਵੇਖ ਲਾ ਨਜ਼ਰਾਂ ਚਰਾਉਣ ਡਿਆ ਵਾ। ਤੇ ਮੈਂ ਬੋਤਲ ਦੀ ਗੱਲ ਕੀਤੀ ਨਾ ਇਹਨੇ ਕੋਈ ਉਹ ਗੱਲ ਕੀਤੀ ਨਾ ਕੋਈ ਗੱਲਬਾਤ।
ਉਹ ਉਹ ਤੰਨੀ ਤੇਰੇ ਨਾਲੋਂ ਚੰਗੀਆਂ ਬੋਤਲਾਂ ਥੋੜਾ ਗੁਰੂਆ। ਉਹ ਮੈਂ ਤੇ
ਉਹ ਪਾਰਟੀ ਦੇਣ ਦਾ ਮਾਰਾ ਵੀਰ ਇਸ ਤਰ੍ਹਾਂ ਕਰਦਾ ਆ।
ਓਏ ਨਹੀਂ, ਪਾਰਟੀ ਦੀ ਨਹੀਂ ਕੋਈ ਗੱਲ ਹੈਗੀ। ਮੇਰੀ ਗੱਲ ਸੁਣ, ਮੈਂ ਤੇਰੇ ਅੱਗੇ ਅੱਗੇ ਆਇਆ ਯਾਰ, ਤੇਰੇ 2 ਮਿੰਟ ਤੇ ਹੋਈ ਹਲੇ, ਮੈਂ ਹਲੇ ਬੂਹਾ ਹੀ ਖੋਲਣ ਦੇ।
ਤੁਸੀਂ ਅੱਗੇ ਅੱਗੇ, ਆਪਾਂ ਤੁਹਾਡੇ ਪਿੱਛੇ ਪਿੱਛੇ ਆਏ।
ਹਾਂ,
ਚਲੋ ਕੋਈ ਨਹੀਂ ਭਰਾ, ਦਾ ਇੰਨਾ ਸਰਪ੍ਰਾਈਜ਼ ਹੀ ਹੁੰਦਾ ਵਾ।
ਉਹ ਤੇ ਮੈਂ ਕਿਹਾ ਸੀਗਾ ਵੀ ਕਹਿੰਦੇ ਉਹਨੂੰ ਤੂੰ ਘਰੇ, ਤੂੰ ਤੇ ਕਹਿੰਦਾ ਮੈਂ ਘਰੇ ਹੀ ਨਹੀਂ ਹੈਗਾ।
ਉਹ ਚੱਲ ਭਰਾਵਾ, ਮੈਂ ਵੀ ਵੇਖਣ ਦਿਆ, ਮੈਂ ਸ਼ੀਸ਼ੇ 'ਚ ਨਾ ਵੇਖ ਲਿਆ ਸੀ ਤੁਹਾਨੂੰ। ਜੇ ਤੁਸੀਂ ਮੇਰੇ ਨਾਲ ਫਰੈਂਕ ਕਰ ਸਕਦੇ, ਮੈਂ ਵੀ ਤੁਹਾਡੇ ਨਾਲ ਕਰ ਸਕਦਾ, ਠੀਕ ਆ?
ਕੋਈ ਨਹੀਂ, ਹੁਣ ਤੂੰ ਫੜਿਆ ਗਿਆ ਨਾ, ਹੁਣ ਤੇ ਆ ਹੀ ਗਏ ਆਪਾਂ, ਬਹਿ ਹੀ ਗਏ ਆ।
ਯਾਰ ਸਾਰੀਆਂ ਗੁੱਸੇ ਨਾਰਾਜ਼ਗੀਆਂ ਛੱਡੋ ਤੇ ਤੁਸੀਂ ਦੱਸੋ ਮੈਨੂੰ ਖਾਣਾ ਪੀਣਾ ਕੀ ਜੇ?
ਉਹ ਖਾਣਾ ਪੀਣਾ ਛੱਡੋ, ਆਪਾਂ ਭਾਬੀ ਨੂੰ ਚਾਹ ਦਾ ਕਹਿਤਾ ਵਾ। ਪਹਿਲਾਂ ਦੱਸ ਤੂੰ ਸਾਨੂੰ ਵਿਆਹ ਤੇ ਕਿਉਂ ਨਹੀਂ ਸੱਦਿਆ ਏ?
ਯਾਰ ਵਿਆਹ ਤੈਨੂੰ ਕੀ ਦੱਸਾਂ, ਇਦਾਂ ਯਾਰ ਚੁੰਨੀ ਚੜਾਵਾ ਜਿਹਾ ਉਹਨਾਂ ਨੇ ਕਰਕੇ ਕਰਤਾ। ਆਪਾਂ ਪਾਰਟੀ ਕਰਾਂਗੇ, ਤੁਸੀਂ ਟੈਨਸ਼ਨ ਨਾ ਲਓ ਮੇਰਾ ਵੀਰ।
ਪਾਰਟੀ ਕਰਾਂਗੇ ਨਹੀਂ, ਅੱਜ ਹੀ ਕਰਨੀ ਆ,
ਹਾਂ, ਅੱਜ ਹੀ ਕਰਾਂਗੇ ਪਾਰਟੀ।
ਹਾਂ, ਪਾਰਟੀ ਤੇ ਅੱਜ ਹੀ ਹੋਊਗੀ।
ਸਿੱਧੀ ਜੀ ਗੱਲ ਆ। ਆ ਤਾਂ ਚਾਰ ਬੰਦੇ ਮੈਂ ਨਾਲ ਲੈ ਕੇ ਆਇਆ ਵਾਂ, ਅੱਜ ਹੀ ਪਾਰਟੀ ਕਰਨੀ ਆਪਾਂ।
ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਤੁਹਾਨੂੰ ਸਭ ਕੁਝ ਖਵਾ ਪਿਆ ਕੇ ਭੇਜਾਂਗੇ, ਤੁਸੀਂ ਫਿਕਰ ਨਾ ਕਰੋ, ਟੈਨਸ਼ਨ ਨਾ ਲਓ।
ਖਵਾ ਪਿਆ ਕੇ ਰੋਟੀ ਵੀ ਖਾ ਕੇ ਜਾਣੀ ਆਪਾਂ।
ਰੋਟੀ ਵੀ ਖਾਣੀ ਜੇ?
ਹਾਂ,
ਰੋਟੀ ਤੁਹਾਡੇ ਤੋਂ ਚੰਗੀ ਦੱਸੋ।
ਠੰਡੇ ਤੱਤੇ ਦਾ ਵੀ ਇੰਤਜ਼ਾਮ ਕਰ ਲਓ ਵੀਰ ਜੀ।
ਹਾਂ, ਇਹ ਕੀਤੀ ਉਹਨੇ ਮੇਰੇ ਵੱਲ ਦੀ ਗੱਲ ਭਰਾਵਾ, ਠੰਡੇ ਤੱਤੇ ਦਾ ਵੀ ਇੰਤਜ਼ਾਮ ਕਰ।
ਠੰਡੇ ਦਾ ਵੀ ਕਰ ਲਾਂਗੇ, ਤੱਤੇ ਦਾ ਵੀ ਕਰ ਲਾਂਗੇ। ਤੰਨੀ ਵੀਰ, ਪਤਾ ਗੱਲ ਕੀ ਆ, ਤੂੰ ਤਾਂ ਠੰਡੇ ਤੱਤੇ ਵਾਲਾ ਨਹੀਂ ਆ, ਤੂੰ ਕੋੜੇ ਵਾਲਾ ਮੈਨੂੰ ਪਤਾ, ਤੇ ਬਾਕੀ ਮੈਨੂੰ ਸਾਰੇ ਵੀਰਾਂ ਦਾ ਪਤਾ ਠੰਡੇ ਵਾਲਾ ਕੌਣ, ਤੱਤੇ ਵਾਲਾ ਕੌਣ ਆ।
ਉਹ ਚਲੋ ਸਾਡੇ ਵਾਸਤੇ ਕੋਲਡ ਡਰਿੰਕ ਮੰਗਾ ਲਿਓ, ਫਿਰ ਕਿਹੜੀ ਗੱਲ ਆ।
ਠੀਕ ਠੀਕ, ਕੋਲਡ ਡਰਿੰਕ ਵੀ ਆ ਜਾਂਦੀ ਮੇਰਾ ਵੀਰ, ਟੈਨਸ਼ਨ ਨਾ ਲਓ ਕਿਸੇ ਗੱਲ ਦੀ, ਤੁਸੀਂ 5 ਮਿੰਟ ਸਿਰਫ ਬੈਠੋ।
ਹਾਂ
ਆਹ ਕੀਤੀ ਨਾ ਦਿਲ ਖੁਸ਼ ਕਰਨ ਵਾਲੀ ਗੱਲ।
ਓ ਯਾਰ ਅਸੀਂ ਵੀ ਯਾਰਾਂ ਦੇ ਯਾਰ ਵਾਂ, ਏਡੀ ਕਿਹੜੀ ਟੈਨਸ਼ਨ ਲੈਣ ਦੇ, ਕੋਈ ਚੱਕਰ ਨਹੀਂ, ਸਭ ਕੁਝ ਨਹੀਂ ਆਂਦਾ, ਤੁਸੀਂ ਸਿਰਫ 5 ਮਿੰਟ ਵੇਟ ਕਰੋ।
ਚਲੋ ਠੀਕ ਆ।
ਤੇਰੇ ਵਿਆਹ ਦਾ ਤੇ ਭਰਾਵਾ ਮੈਨੂੰ ਚਾਅ ਹੀ ਬੜਾ ਸੀ, ਮੈਂ ਤੇ ਭੰਗੜਾ ਹੀ ਬੜਾ ਪਾਉਣਾ ਸੀ ਤੇਰੇ ਵਿਆਹ ਤੇ।
ਕੋਈ ਗੱਲ ਨਹੀਂ, ਅੱਜ ਸ਼ਾਮੀ ਡੀਜੇ ਲਵਾ ਲੈਂਦੇ ਆ, ਸ਼ਾਮ ਨੂੰ ਭੰਗੜਾ ਪਾ ਲਈ, ਏਡੀ ਕਿਹੜੀ ਗੱਲ ਵਾ।
ਕੀ ਬਾਤ ਹੈ ਯਾਰ, ਕੀ ਬਾਤ।
ਚਲੋ ਕੋਈ ਗੱਲ ਨੀ। ਛੱਡ, ਮੇਰੀ ਗੱਲ ਸੁਣ, ਮੈਂ ਆਪੇ ਲੈ ਜਾਣਾ, ਰੱਖ ਤੇ।
ਨਹੀਂ ਨਹੀਂ, ਮੈਂ ਲੈ ਜਾਂਦੀ ਹਾਂ, ਤੁਸੀਂ ਬੈਠੋ ਉੱਥੇ।
ਉਹ ਮੇਰੇ ਯਾਰ ਦੋਸਤਾਂ ਨਾਲ ਮੈਨੂੰ ਪਤਾ ਵਾ ਕਿੱਦਾਂ ਉਹਨਾਂ ਨੂੰ ਚੀਜ਼ ਪਿਉਣੀ, ਕਿੱਦਾਂ ਖਵਾਉਣੀ, ਰਹਿਣ ਦੇ, ਛੱਡ।
ਮੈਨੂੰ ਪਤਾ ਹੈ ਤੇ ਮੈਨੂੰ ਵੀ ਸਮਝ ਹੈਗੀ ਆ, ਕੋਈ ਨਹੀਂ। ਨਾਲ ਚੰਗਾ ਲੱਗਦਾ ਪਹਿਲੀ ਵਾਰੀ ਆਏ, ਉਹਨਾਂ ਨੇ ਕਹਿਣਾ ਦੱਸ ਭਰਜਾਈ ਕੋ ਕੰਮ ਕਰਾਉਂਦੀ ਹੈ।
ਮੇਰੀ ਗੱਲ ਸੁਣ, ਮੈਂ ਲੈ ਜਾਣਾ, ਤੈਨੂੰ ਕਹਿਣ ਡਿਆ ਨਾ ਮੇਰੇ ਯਾਰ ਦੋਸਤ।
ਤੇ ਮੈਂ ਵੀ ਤਾਂ ਤੁਹਾਨੂੰ ਕਹਿ ਰਹੀ ਹਾਂ, ਉੱਥੇ ਬੈਠੋ ਜਾ ਕੇ, ਮੈਂ ਆਈ। ਚਲੋ ਜਾਓ, ਆ ਜਾਓ, ਛੱਡੋ।
ਹਰ ਗੱਲ ਤੇ ਇੰਨਾ ਜਵਾਬ ਦੇਣ ਡਈ ਆ, ਮੈਨੂੰ ਕੋਈ ਜਵਾਬ ਦੇ ਜੇ, ਇੰਨਾ ਕਦੀ ਹੋ ਨਹੀਂ ਸਕਦਾ। ਕਿੰਨਾ ਬੋਲਦੀ ਏ, ਮੈਨੂੰ ਇਹਦੇ ਨਾਲ ਇੱਕ ਵਾਰੀ ਗੱਲ ਕਰਨੀ ਪੈਣੀ।
ਹੈਲੋ।
ਲੋ ਭਾਬੀ ਆ ਗਏ। ਲਿਆਓ ਭਾਬੀ ਜੀ।
ਹੈਲੋ ਜੀ।
ਲਿਆਓ ਭਾਬੀ ਜੀ।
ਲਓ ਫੜੋ ਤੁਸੀਂ ਵੀ।
ਲਿਆਓ ਭਾਬੀ ਜੀ।
ਫੜੋ ਵੀ।
ਰੱਖ ਦੇ ਉੱਥੇ।
ਆ ਫੜੋ ਨਾ।
ਫੜੋ ਇਹਨੂੰ ਦੇ।
ਚਲ ਤੁਸੀਂ ਲਵੋ।
ਰੱਖ ਦੇ ਉੱਥੇ।
ਇੱਥੇ ਦੋ ਜਣੇ ਹੋਰ ਹੈਗੇ ਸੀ ਨਾ, ਉਹ ਕਿੱਥੇ ਗਏ?
ਉਹ ਭਾਬੀ, ਚਾਹ ਪਤਾ ਨਹੀਂ ਤੁਹਾਡੀ ਕੋਲਿਆਂ ਦੇ ਧਰੀ ਸੀ ਕਿ ਕੋਲਡ ਡਰਿੰਕ, ਪਤਾ ਨਹੀਂ ਤੁਸੀਂ ਤੱਤੀ ਚੁੱਕ ਲਿਆਏ ਜੇ। ਉਹ ਤੁਹਾਨੂੰ ਉਡੀਕ ਉਡੀਕ ਕੇ ਚਲੇ ਗਏ ਵਿਚਾਰੇ।
ਅੱਛਾ, ਚਲੋ ਸੌਰੀ।
ਬੈਠੋ ਭਾਬੀ ਜੀ, ਤੁਸੀਂ ਕੋਲਡ ਡਰਿੰਕ ਤੇ ਪੀਓ ਪਹਿਲਾਂ।
ਹਾਂ, ਮੈਂ ਬੈਠਦੀ ਹਾਂ, ਕੋਈ ਨਹੀਂ, ਲੈਣੀ ਆ। ਮੈਂ ਨਾ ਸੋਚਿਆ ਸੀ ਤੁਹਾਡੇ ਵਾਸਤੇ ਚਾਹ ਬਣਾ ਲਿਆਂਦੀ, ਫੜੋ।
ਕੋਈ ਨਹੀਂ, ਚਾਹ ਵੀ ਆ ਜਾਊਗੀ, ਕੋਲਡ ਡਰਿੰਕ ਤੇ ਪੀਓ।
ਇਹਨੇ ਨੀ ਮਿੱਠਾ ਪੀਣਾ, ਇਹ ਤੇ ਮੂੰਹ ਕੌੜਾ ਹੀ ਕਰਦਾ ਜੇ।
ਮੂੰਹ ਕੌੜਾ ਕੀ ਮਤਲਬ?
ਮਤਲਬ ਆਪੇ ਦੱਸਣਗੇ ਤੁਹਾਨੂੰ ਭਾਜੀ, ਸਾਨੂੰ ਤੇ ਆਪ ਨਹੀਂ ਪਤਾ ਕੀ ਕਹਿੰਦੇ ਨੇ ਕੋੜੇ ਨੂੰ।
ਉਹ ਚਲੋ ਕੋਈ ਗੱਲ ਨਹੀਂ, ਠੀਕ ਹੈ।
ਅੱਛਾ, ਮੇਰੀ ਗੱਲ ਸੁਣੋ, ਮੈਨੂੰ ਆਪਣਾ ਆਪਣਾ ਨਾਂ ਤੇ ਦੱਸੋ, ਪਤਾ ਤਾਂ ਲੱਗ।
ਮੇਰਾ ਨਾਂ ਹੈਗਾ ਜੀ ਜੋਤ ਤੇ ਇਹਦਾ ਹੈਗਾ ਜੀ ਕਰਨ।
ਅੱਛਾ ਜੀ। ਜੋ ਤੁਹਾਡਾ ਨਾਂ ਹੈ ਕਰਨ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ।
ਨਵ। ਅੱਛਾ, ਤੇ ਤੁਹਾਡਾ?
ਮੇਰਾ ਨਾਮ ਤਨਵੀਰ।
ਤਨਵੀਰ, ਠੀਕ ਹੈ। ਉਹ ਦੋ ਤੇ ਚਲੇ ਗਏ ਨੇ ਜਿਨ੍ਹਾਂ ਨਾਲ ਮਿਲਣਾ ਸੀ। ਤੇ ਤੁਹਾਡੇ ਚੋਂ ਮੈਰਿਡ ਕੌਣ ਹੈ, ਮੈਨੂੰ ਦੱਸੋ।
ਭਾਬੀ, ਮੇਰਾ ਤਾਂ ਸਾਡੇ ਜੀ ਇੱਕੋ ਹੀ ਆ ਜਿਹਨੇ ਕੋਲਡ ਡਰਿੰਕ ਨਹੀਂ ਲੰਘੀ ਜਿਹਨੂੰ।
ਹਾਏ ਰੱਬਾ, ਇਹਦੇ ਵਾ ਮੈਨੂੰ ਇੰਨੀਆਂ ਦਰਾਣੀਆਂ ਲੱਭਣੀਆਂ ਪੈਣੀਆਂ।
ਤੁਸੀਂ ਪਹਿਲੇ ਮੇਰੇ ਲਈ ਤੇ ਲੱਭੋ।
ਹਾਂ ਹਾਂ, ਕਿਉਂ ਨਹੀਂ।
ਨਹੀਂ ਨਹੀਂ ਭਾਬੀ, ਪਹਿਲੇ ਮੇਰੇ ਲਈ ਲੱਭੋ।
ਅੱਛਾ।
ਪਹਿਲਾਂ ਮੇਰੀ ਗੱਲ ਸੁਣ ਲਓ, ਕੁੜੀ ਲੱਭ ਲੈ, ਕੋਈ ਗੱਲ ਨਹੀਂ, ਆਰਾਮ ਨਾਲ। ਇਹਨਾਂ ਨੂੰ ਕੋਲਡ ਡਰਿੰਕ ਨਹੀਂ ਲੰਘਣੀ ਇਸ ਤੋਂ ਬਾਅਦ, ਮੈਨੂੰ ਇੰਨਾ ਪਤਾ ਜੇ।
ਅੱਛਾ, ਪਰ ਮੈਨੂੰ ਤਾਂ ਟੈਨਸ਼ਨ ਹੋ ਗਈ। ਪਹਿਲਾਂ ਮੈਨੂੰ ਲੱਗਾ ਸ਼ਾਇਦ ਤੁਸੀਂ ਵਿਆਹੇ ਹੋਵੋਗੇ ਤੇ ਘਰ 'ਚ ਰੌਣਕ ਮੇਲਾ ਲੱਗਿਆ ਰਹੇਗਾ। ਚਲੋ
ਇਕੱਲਾ ਇਹੀ ਵਿਆਹ ਹੈ ਜੇ, ਬਾਕੀ ਤੇ ਸਾਰੇ ਛੜੇ ਆ।
ਕੋਈ ਗੱਲ ਨਹੀਂ, ਤੁਹਾਡਾ ਵੀ ਕਰਵਾ ਦਾਂਗੇ ਵਿਆਹ।
ਉੱਠ ਤੇ ਰੋਟੀ ਪਾਣੀ ਦਾ ਕਰ।
ਚਲੋ
ਕੋਈ ਨਹੀਂ, ਕਾਹਦੀ ਕਾਹਲੀ ਆ, ਕੋਈ ਨਹੀਂ, ਭਾਬੀ ਚੱਲ ਜਾਂਦੇ ਆ ਭਰਾਵਾ, ਬੈਠੇ ਰਹਿਣ ਦੇ, ਘੜੀ ਗੱਲ ਕਰ ਲਈ ਉਹਨਾਂ ਨਾਲ।
ਉਹ ਨਹੀਂ, ਹੁਣ ਤੁਹਾਡੇ ਰੋਟੀ ਪਾਣੀ ਦਾ ਵੀ ਤੇ ਕਰਨਾ ਹੀ ਹੈ ਨਾ। ਚੱਲ ਉੱਠ ਤੇ ਰੋਟੀ ਪਾਣੀ ਲੈ ਕੇ ਆ।
ਰੋਟੀ ਪਾਣੀ ਦਾ ਇੰਤਜ਼ਾਮ ਕਰ।
ਕੋਈ ਨਹੀਂ ਭਾਬੀ, ਬਹਿ ਜਾਓ, ਕਿੱਥੇ ਚੱਲੇ ਤੁਸੀਂ? ਤੁਸੀਂ ਪਿੰਡ ਪੁੰਡ ਦੱਸੋ, ਤੁਹਾਡਾ ਪਿੰਡ ਕਿਹੜਾ ਵਾ? ਤੇ ਆਪਣੇ ਵਰਗੀ ਮੈਨੂੰ ਲੱਭ ਕੇ ਦਿਓ ਵਹੁਟੀ। ਅਸੀਂ ਛੜੇ ਆ ਵੇਖੋ ਸਾਰੇ, ਭਾਈ ਨੇ ਤੇ ਕਰਾ ਲਿਆ ਵਾ, ਤੇ ਸੁਖਵੀਰ ਨੇ ਵਿਆਹ ਕਰਾ ਲਿਆ, ਸਾਨੂੰ ਦੱਸਿਆ ਨਹੀਂ। ਤੇ ਤੁਸੀਂ ਹੁਣ ਆਪਣੇ ਵਰਗੀ ਲੱਭ ਦਿਓ ਵਹੁਟੀ ਮੇਰੇ ਲਈ ਵੀ।
ਤੁਸੀਂ ਇਹਦੀ ਗੱਲ ਛੱਡੋ, ਪਹਿਲਾਂ ਮੇਰੇ ਬਾਰੇ ਸੋਚੋ, ਪਹਿਲਾਂ ਮੇਰਾ ਰਿਸ਼ਤਾ ਕਰੋ। ਕੋਈ ਹੈਗੀ ਤੁਹਾਡੇ ਗੁਆਂਢ ਵਿੱਚ, ਕੋਈ ਰਿਸ਼ਤੇਦਾਰ ਵਿੱਚ ਹੋਵੇ ਭਾਵੇਂ, ਕੋਈ ਨਾ ਕੋਈ ਲੱਭ ਦਿਓ ਮੈਨੂੰ ਬਸ। ਮੈਂ ਜਲਦੀ ਵਿਆਹ ਕਰਾ ਲੈਣਾ, ਐਸੇ ਸਾਲ ਕਰਾਉਣਾ ਜੇ ਮੈਂ ਵਿਆਹ। ਬਾਅਦ ਨਾ ਮੈਂ ਦੱਸਿਆ ਨਹੀਂ, ਤੁਸੀਂ ਤਿਆਰੀ ਬੰਨ ਲਓ ਆਪਣੀ।
ਹਾਂ, ਕਿਉਂ ਨਹੀਂ, ਕੋਈ ਨਹੀਂ, ਕੋਈ ਨਹੀਂ।
ਉਹ ਚੰਗਾ ਬੰਦਾ ਗੁਰੂਆ ਭਰਾਵਾ, ਪਹਿਲੇ ਮੇਰਾ ਤੇ ਹੋ ਲੈਣ ਦੇ, ਤੈਨੂੰ ਆਪਣੀ ਕਾਹਲੀ ਪੈ ਗਈ ਏ।
ਲੜੋ ਨਾ, ਮੈਂ ਸਾਰਿਆਂ ਨੂੰ ਹੁਣ ਲੱਭ ਕੇ ਰੱਖ ਦਵਾਂਗੀ। ਪਰ ਮੇਰੀ ਗੱਲ ਸੁਣੋ, ਨਾ ਤੇ ਮੇਰੀ ਕੋਈ ਹੁਣ ਮਾਸੀ ਚਾਚੀ ਕੋਈ ਰਿਸ਼ਤੇਦਾਰਾਂ 'ਚ ਨਹੀਂ ਹੈਗੀ ਤੇ ਨਾ ਮੇਰੀ ਕੋਈ ਸਗੀ ਭੈਣ ਹੈਗੀ ਹੈ। ਪਰ ਹਾਂ, ਮੇਰੀ ਫਰੈਂਡਸ ਕਾਫੀ ਹੈਗੀਆਂ ਨੇ, ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਾਂਗੀ, ਹੈ ਨਾ? ਕਿਉਂ ਸੁੱਖ?
ਹੋ ਗਿਆ ਇੰਨੀਆਂ ਗੱਲਾਂ, ਚੱਲ ਹੁਣ ਰੋਟੀ ਪਾਣੀ ਦਾ ਵੇਖ।
ਹਾਂ ਹਾਂ, ਠੀਕ ਹੈ। ਕਿੰਨਾ ਵਧੀਆ ਲੱਗਾ ਨਾ, ਕੋਈ ਆਇਆ ਘਰ, ਕਿੰਨਾ ਟਾਈਮ ਹੋ ਗਿਆ ਸੀ। ਬੈਠੋ ਤੁਸੀਂ। ਮੇਰੀ ਗੱਲ ਸੁਣੋ, ਕਿੱਥੇ ਚਲ ਗਏ ਸੀ? ਕਿੰਨਾ ਟਾਈਮ ਲਾਏ ਜੇ?
ਛੱਡ ਕੇ ਨਾ ਉਹਨਾਂ ਨੂੰ ਬਾਹਰ।
ਹਾਂ, ਇਹ ਵੀ ਗੱਲ ਸਹੀ ਹੈ। ਵੇਖੋ ਕਿੰਨਾ ਸਗਨ ਵੀ ਪਾ ਗਏ ਤੇ ਜਾਣ ਟਾਈਮ ਗੱਡੀਆਂ 'ਚ ਉਹਨਾਂ ਨੇ ਰੱਖੇ ਸੀ ਗਿਫਟ। ਪਹਿਲਾਂ ਤਾਂ ਮੈਂ ਕਿਹਾ ਵੈਸੇ ਹੀ ਆਏ, ਕੋਈ ਗੱਲ ਨਹੀਂ, ਤੇ ਬਾਅਦ 'ਚ ਤੇ ਜਾਣ ਟਾਈਮ ਵੇਖ ਲਓ ਪੂਰੀ ਤਿਆਰੀ 'ਚ ਆਏ ਸੀ। ਬੜੀ ਗਲਤੀ ਹੋ ਗਈ ਮੇਰੇ ਕੋਲੋਂ। ਅਸੀਂ ਹਨਾ ਥੋੜਾ ਧੂਮ-ਧਾਮ ਨਾਲ ਕਰਦੇ ਵਿਆਹ ਤੇ ਕਾਫੀ ਜਾਣੇ ਆਂਦੇ। ਹੁਣ ਨਾ ਮੇਰੀ ਗੱਲ ਸੁਣੋ, ਮੈਂ ਸੋਚਦੀ ਵੀ ਕੱਲ ਨਾ ਆਪਾਂ ਡਿਨਰ ਇਹਨਾਂ ਦਾ ਕਰਵਾਈਏ। ਮੈਂ ਕਹਿਣੀ ਗੱਲ ਸੁਣਦੇ ਪਏ ਜੇ ਨਾ?
ਤੂੰ ਮੇਰੀ ਗੱਲ ਸੁਣ ਜਿੱਦਾਂ
ਨਹੀਂ, ਮੇਰੀ ਸੁਣੋ ਪਹਿਲਾਂ ਗੱਲ, ਬਾਅਦ ਤੁਸੀਂ ਆਪਣੀ ਬੋਲ ਲੈਂਦੇ, ਫਿਰ ਤੁਹਾਨੂੰ ਕੋਈ ਨਾ ਕੋਈ ਫੋਨ ਆ ਜਾਂਦਾ, ਕੋਈ ਨਾ ਕੋਈ ਆ ਜਾਂਦਾ। ਕੱਲ ਨਾ ਇਹਨਾਂ ਅਸੀਂ ਕਿੱਦਾਂ ਕਰਦੇ ਆ, ਇਹ ਜਿਹੜੇ ਤੁਹਾਡੇ ਯਾਰ ਦੋਸਤ ਆਏ ਸੀ ਨਾ, ਇਹਨਾਂ ਦੀ ਫੈਮਿਲੀ, ਚਲੋ ਵਿਆਹੇ ਨਹੀਂ ਹੈਗੇ, ਮੰਮੀ ਪਾਪਾ ਹੋਣਗੇ, ਕੋਈ ਸਿਸਟਰ ਹੋਏਗੀ, ਕੱਲ ਆਪਾਂ ਡਿਨਰ ਕਰਦੇ ਆ, ਠੀਕ ਹੈ? ਤੇ ਹੋਰ ਮੈਂ ਕੀ ਸੋਚਦੀ ਪਈ ਸੀ, ਅੱਛਾ ਤੁਸੀਂ ਦੱਸੋ, ਤੁਸੀਂ ਕਹਿ ਰਹੇ ਸੀ।
ਤੂੰ ਮੇਰੀ ਗੱਲ ਸੁਣ।
ਹਾਂ।
ਇਦਾਂ ਮੇਰੇ ਯਾਰ ਦੋਸਤ ਬਾਹਰੋਂ ਆਏ ਆ, ਤੈਨੂੰ ਬਾਹਰ ਦੇ ਲੋਕਾਂ ਨਾਲ ਇਦਾਂ ਮਿਲਣਾ ਮਿਲਣਾ ਵਧੀਆ ਲੱਗਦਾ ਤੈਨੂੰ?
ਹਾਂ, ਮੈਨੂੰ ਬਹੁਤ ਸ਼ੌਂਕ ਹੈ। ਪਤਾ ਕੀ ਹੈ ਸੁੱਖ, ਸਾਡੇ ਉਧਰ ਨਾ ਫੈਮਿਲੀ ਛੋਟੀ ਜਿਹੀ ਹੈ ਮੰਮੀ ਹੋਣਾ ਵੱਲ, ਤੇ ਸਾਨੂੰ ਨਾ, ਮੇਰੀ ਮੰਮੀ ਨੂੰ ਵੀ ਐ ਨਹੀਂ ਕਿ ਮੈਨੂੰ ਇਕੱਲੇ ਨੂੰ, ਸਰ ਬੜਾ ਸ਼ੌਂਕ ਹੈ ਕੋਈ ਘਰ ਆਵੇ ਜਾਵੇ, ਕਿਤੇ ਅਸੀਂ ਘੁੰਮੀਏ ਫਿਰੀਏ। ਇਸੇ ਕਰਕੇ ਨਾ ਮੇਰਾ ਫਰੈਂਡ ਸਰਕਲ ਵੀ ਜ਼ਿਆਦਾ ਹੈ ਤੇ ਮੈਂ ਮਿਲਦੀ ਵਰਤੀ ਜ਼ਿਆਦਾ ਵਾਂ। ਇਹ ਮਤਲਬ ਨਾ ਸਮਝਿਓ ਕਿ ਮੈਂ ਰਿਸ਼ਤੇਦਾਰਾਂ ਨੂੰ ਨਹੀਂ ਮਿਲਦੀ ਵਰਤਦੀ, ਮਿਲਦੀ ਵਰਤਦੀ ਹਾਂ। ਤੁਹਾਡੇ ਵੀ ਕੋਈ ਆਂਦਾ ਜਾਂਦਾ ਜਾਂ ਆਏਗਾ ਤੇ ਇਹ ਥੋੜੀ ਮੈਂ ਨੱਕ ਮੂੰਹ ਵਟਾਂਗੀ, ਪਰ ਇੱਕ ਨਾ ਫਰੈਂਡ ਸਰਕਲ ਨਾਲ ਇੱਕ ਅਲੱਗ ਜਿਹਾ ਹੀ ਮਜ਼ਾ ਹੁੰਦਾ ਵੈ। ਦੇਖੋ ਕੋਈ ਆਇਆ, ਕੋਈ ਮਜ਼ਾਕ ਕੀਤਾ ਹੈ ਨਾ, ਇੱਕ ਦੂਜੇ ਲੱਤ ਖਿੱਚਦੇ ਨੇ, ਵਧੀਆ ਲੱਗਦਾ ਹੈ। ਬਹੁਤ ਮਜ਼ਾ ਆਇਆ।
ਬਸ ਕਰ, ਮੈਂ ਤੇਰੀਆਂ ਉਹਦੇ ਤੇ ਗੱਲਾਂ ਸੁਣੀ ਜਾਣ ਡਿਆ। ਇਹਦਾ ਇਹ ਮਤਲਬ ਨਹੀਂ ਆ ਮੈਂ ਤੇਰੀਆਂ ਗੱਲਾਂ ਸੁਣੀ ਜਾਵਾਂ। ਮੈਨੂੰ ਨਹੀਂ ਇਹ ਗੱਲਾਂ ਪਸੰਦ ਹੈਗੀਆਂ, ਨਾ ਸਾਡੇ ਪਰਿਵਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਵਾ। ਠੀਕ ਆ, ਜਦੋਂ ਮੰਮੀ ਹੁੰਦੇ ਸੀ ਸਾਰਾ ਪਰਿਵਾਰ ਇੱਥੇ ਹੁੰਦਾ ਸੀ, ਉਦੋਂ ਆਉਣ ਜਾਣਾ ਹੈਗਾ ਸੀ, ਕਾਲਜ ਪੜ੍ਹਦੇ ਹੁੰਦੇ ਆ। ਮੈਨੂੰ ਨਹੀਂ ਆਹ ਚੀਜ਼ਾਂ ਪਸੰਦ ਹੈਗੀਆਂ। ਅੱਗੋਂ ਤੋਂ ਆ ਜਿਹੜੀਆਂ ਕੀ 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 ਕਰਦੀ ਆ ਨਾ, ਇਹ ਸਾਰੀਆਂ ਆਪਣੀਆਂ ਗੱਲਾਂ ਨਾ ਪਿੱਛੇ ਦੇ ਪਿੱਛੇ ਛੱਡ ਕੇ ਆ ਗਾਂਹ ਜਿਹੜਾ ਜੋ ਵੀ ਕੁਝ ਕਰਨਾ ਮੇਰੇ ਹਿਸਾਬ ਨਾਲ ਤੈਨੂੰ ਰਹਿਣਾ ਪੈਣਾ ਹੈ। ਇਹ ਨਾ ਸਮਝੀ ਮੇਰੇ ਯਾਰ ਦੋਸਤ ਮਾੜੇ ਆ, ਘਰੋਂ ਸਾਰੇ ਚੰਗੇ ਆ, ਪਰ ਯਾਰੀਆਂ ਦੋਸਤੀਆਂ ਜਿਹੜੀਆਂ ਹੁੰਦੀਆਂ ਨਾ ਉਹ ਮੈਂ ਬਾਹਰੋਂ ਬਾਹਰ ਰੱਖੀਆਂ ਸੀ। ਜਦੋਂ ਮੰਮੀ ਹੁੰਦੇ ਸੀ ਉਦੋਂ ਸਾਰੇ ਘਰ ਚ ਆਉਂਦੇ ਜਾਂਦੇ ਹੁੰਦੇ ਸੀ, ਠੀਕ ਆ। ਹੁਣ ਘਰ 'ਚ ਕੋਈ ਨਹੀਂ ਆ, ਪਰਿਵਾਰ ਦੇ ਵਿੱਚ ਹੁਣ ਮੈਂ ਵਾਂ, ਠੀਕ ਆ। ਉਹਦੇ ਵਿੱਚ ਤੈਨੂੰ ਸਭ ਕੁਝ ਵੇਖਣਾ ਪੈਣਾ ਤੇ ਮੇਰੇ ਹਿਸਾਬ ਨਾਲ ਰਹਿਣਾ ਪੈਣਾ ਈ। ਹਰ ਇੱਕ ਚੀਜ਼ ਜਿਹੜੀ ਆ ਤੈਨੂੰ ਖਾਣ ਪੀਣ ਦੀ, ਲੈਣ ਪਾਉਣ ਦੀ, ਤੈਨੂੰ ਕੋਈ ਚੀਜ਼ ਹੋਵੇ ਉਹ ਮੈਂ ਤੈਨੂੰ ਕਮੀ ਨਹੀਂ ਆਉਣ ਦਊਂਗਾ, ਪਰ ਜਿਹੜੇ ਇਹ ਕੰਮ ਆ, ਇਹ ਕੰਮ ਮੈਨੂੰ ਮਾਸਾ ਨਹੀਂ ਪਸੰਦ ਹੈਗੇ ਤੇ ਨਾ ਹੀ ਅੱਗੋਂ ਤੋਂ ਕਦੀ ਕਰੀ।
ਤੁਸੀਂ ਕਿੱਦਾਂ ਬੋਲਦੇ ਪਏ ਜੇ ਮੈਨੂੰ? ਮੈਨੂੰ ਅੱਜ ਤੱਕ ਨਾ ਮੰਮੀ ਪਾਪਾ ਨੇ ਕਦੀ ਏਦਾਂ ਮੈਨੂੰ ਡਾਂਟਿਆ ਜਿੱਦਾਂ ਤੁਸੀਂ ਮੈਨੂੰ ਉੱਚੀ ਆਵਾਜ਼ 'ਚ ਬੋਲਦੇ ਪਏ ਜੇ। ਮੈਂ ਸੇਵਕ ਨੂੰ ਦੱਸ ਦੇਣਾ ਜੇ।
ਤੂੰ ਸੇਵਕ ਨੂੰ ਦੱਸ, ਜਿਹਨੂੰ ਮਰਜ਼ੀ ਦੱਸ, ਕਿਹਦੀ ਗਲਤੀ ਆ ਨਾ ਉਹ ਫਿਰ ਮੈਂ ਦੱਸ ਦੂੰਗਾ ਮੌਕੇ ਤੇ, ਠੀਕ ਆ।
ਪਰ ਮੈਂ ਸੁੱਖ।